ਤੁਸੀਂ ਔਰ ਅੱਜ ਦਾ ਪ੍ਰਮੁੱਖ ਕਾਰਨ ਕੀ ਸੀ ਗੁਰਦਾਸਪੁਰ ਪਹੁੰਚਣ ਦਾ, ਔਰ ਖਾਸ ਤੌਰ ਤੇ ਇਸ ਵਕਤ ਪੰਜਾਬ ਦੇ ਓਵਰਆਲ ਕੀ ਹਾਲਾਤ ਜਿਹੜੇ ਚੱਲ ਰਹੇ ਨੇ?
ਦੇਖੋ, ਅੱਜ ਇੱਥੇ ਗੁਰਦਾਸਪੁਰ ਦੇ ਵਿੱਚ ਇੱਕ ਤਾਂ ਜਿਹੜੀ ਸਾਰੇ ਜਾਣਦੇ ਆ ਕਿ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ, ਉਹ ਸਾਰਾ ਜਾਇਜ਼ਾ ਲੈਣ ਦੇ ਲਈ ਤੇ ਉੱਥੇ ਜਿੱਥੇ ਨੁਕਸਾਨ ਹੋਏ ਨੇ ਉੱਥੇ ਮੌਕੇ ਤੇ ਪਹੁੰਚਣ ਦੇ ਲਈ ਪਹਿਲਾਂ ਮੈਂ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਗਿਆ ਸੀ ਤੇ ਅੱਜ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਤੇ ਨਾਲ ਬਾਬਾ ਗੁੱਜਾ ਪੀਰ ਜੀ ਦੀ ਇੱਥੇ ਯਾਦ ਨੂੰ ਸਜਦਾ ਕਰਨ ਦੇ ਲਈ ਇੱਥੇ ਮੈਂ ਆਇਆ। ਤੇ ਮੇਰੇ ਨਾਲ ਸਾਡੇ ਇੱਥੇ ਦੇ ਇੰਚਾਰਜ ਰਮਨ ਬਹਿਲ ਜੀ, ਸਾਡੇ ਐਮਐਲਏ ਸਾਹਿਬ ਗੁਰਦੀਪ ਰੰਧਾਵਾ ਜੀ, ਸਾਡੇ ਬਲਬੀਰ ਪੰਨੂ ਜੀ, ਜਗਰੂਪ ਸੇਖਵਾਂ ਜੀ ਤੇ ਸ਼ਮਸ਼ੇਰ ਸਿੰਘ ਜੀ, ਇਹ ਸਾਰੇ ਸਾਡੀ ਪਾਰਟੀ ਦੇ ਸਤਿਕਾਰਯੋਗ ਸਾਥੀ ਸਾਡੇ ਨਾਲ ਨੇ। ਤੇ ਜਿਸ ਤਰ੍ਹਾਂ ਹਾਲਤ ਬਣੇ ਹੋਏ ਨੇ ਹੜ੍ਹਾਂ ਦੇ, ਜ਼ਿਆਦਾ ਬਰਸਾਤ ਹੋਣ ਦੇ, ਉਹ ਸਾਰੀ ਸਥਿਤੀ ਜਿਹੜੀ ਆਪਣੇ ਸਾਹਮਣੇ ਇਸ ਤਰ੍ਹਾਂ ਹੈ ਕਿ ਕੁਦਰਤ ਜਿੱਥੇ ਜੋ ਕੁਦਰਤ ਨੇ ਕਰਨਾ ਉਹ ਕਿਸੇ ਦੇ ਹੱਥ ਵੱਸ ਨਹੀਂ। ਬਰਸਾਤ ਇੰਨੀ ਹੋ ਗਈ ਹੈ, ਇੱਥੇ ਪੰਜਾਬ ਦੇ ਵਿੱਚ ਨਹੀਂ, ਹਿਮਾਚਲ ਦੇ ਵਿੱਚ ਬੜੀ ਬਰਸਾਤ ਹੋਈ ਹੈ, ਜੰਮੂ ਕਸ਼ਮੀਰ ਦੇ ਵਿੱਚ ਬਰਸਾਤ ਹੋਈ ਹੈ। ਸੋ ਜਿਹੜੀ ਬਰਸਾਤ ਹੁੰਦੀ ਹੈ ਤੇ ਅਲਟੀਮੇਟਲੀ ਪਾਣੀ ਪੰਜਾਬ ਦੇ ਵਿੱਚ ਆਉਣਾ। ਸੋ ਪਿਛਲੇ ਕਈ ਦਿਨਾਂ ਤੋਂ ਇਹ ਸਥਿਤੀ ਜਿਹੜੀ ਚਿੰਤਾਜਨਕ ਬਣੀ ਹੋਈ ਸੀ ਤੇ ਬਰਸਾਤਾਂ ਜਿੰਨੀਆਂ ਦੋ ਹਜ਼ਾਰ ਤੇਈ ਦੇ ਵਿੱਚ ਹੋਈਆਂ ਸੀ ਜਾਂ ਜਿੰਨਾ ਪਾਣੀ ਦੋ ਹਜ਼ਾਰ ਤੇਈ ਦੇ ਵਿੱਚ ਆਇਆ ਸੀ, ਪਾਣੀ ਹੁਣ ਵੀ ਓਨਾ ਹੀ ਆ ਗਿਆ। ਪਰ ਕਿਉਂਕਿ ਪੰਜਾਬ ਸਰਕਾਰ ਨੇ ਦੋ ਹਜ਼ਾਰ ਤੇਈ ਦਾ ਜੋ ਨੁਕਸਾਨ ਹੋਇਆ ਸੀ ਉਦੋਂ ਸਾਰਾ ਸਰਵੇ ਕੀਤਾ ਤੇ ਸਾਰਾ ਅਸੈਸ ਕੀਤਾ ਸੀ ਕਿ ਕਿੱਥੇ ਕੀ ਹੋ ਸਕਦਾ ਹੈ ਤੇ ਨੁਕਸਾਨ ਕਿਵੇਂ ਘੱਟ ਤੋਂ ਘੱਟ ਹੋਵੇ, ਅਗਾਊਂ ਪ੍ਰਬੰਧ ਕਿਸ ਤਰੀਕੇ ਨਾਲ ਕੀਤੇ ਜਾਣ, ਤਾਂ ਸਰਕਾਰ ਨੇ ਦੋ ਸੌ ਛਿਹੱਤਰ ਕਰੋੜ ਰੁਪਇਆ ਖਰਚ ਕੇ ਅਗਾਊਂ ਪ੍ਰਬੰਧ ਵੀ ਕੀਤੇ ਸੀ ਤੇ ਜਿੱਥੇ ਕਿਤੇ ਐਡਵਾਂਸ ਕੋਈ ਸਮਾਨ ਲੈ ਕੇ ਰੱਖਣ ਦੀ ਗੱਲ ਹੈ ਉਹ ਵੀ ਕੀਤੀ ਸੀ। ਤੇ ਹੁਣ ਜਿਹੜਾ ਪਾਣੀ ਮੀਂਹਾਂ ਦਾ ਇਸ ਕਦਰ ਆਇਆ ਤਾਂ ਉਸ ਤੋਂ ਬਚਣ ਦੇ ਲਈ ਵੀ ਸਾਡੇ ਡਿਪਾਰਟਮੈਂਟ, ਵਾਟਰ ਰਿਸੋਰਸਿਸ ਡਿਪਾਰਟਮੈਂਟ ਨੇ ਬਹੁਤ ਪਹਿਲਾਂ ਤੋਂ, ਕਰੀਬ ਵੀਹ ਦਿਨ ਪਹਿਲਾਂ ਤੋਂ ਇਹ ਸਾਰਾ ਜਾਇਜ਼ਾ ਲੈਣਾ ਸ਼ੁਰੂ ਕੀਤਾ ਸੀ ਤੇ ਕਿਵੇਂ ਪਾਣੀ ਛੱਡਿਆ ਜਾਵੇ ਉਹ ਤੇ ਵੀ ਸਾਰਾ ਵਿਚਾਰ ਵਟਾਂਦਰਾ ਹੋਇਆ। ਬੀਬੀਐਮਬੀ ਦੀਆਂ ਬਰਾਬਰ ਮੀਟਿੰਗਾਂ ਹੁੰਦੀਆਂ ਰਹੀਆਂ, ਕਿਉਂਕਿ ਜਿਵੇਂ ਦੋ ਹਜ਼ਾਰ ਤੇਈ ਦੇ ਵਿੱਚ ਸੱਤ ਲੱਖ ਕਿਊਸਿਕ ਪਾਣੀ ਇੱਕ ਦਿਨ ਆ ਗਿਆ ਸੀ, ਉਹ ਸੰਭਾਲਿਆ ਨਹੀਂ ਜਾ ਸਕਦਾ ਸੀ। ਇੱਕਦਮ ਜਦੋਂ ਪਾਣੀ ਆਇਆ ਤੇ ਸਾਰੇ ਬਰਬਾਦੀ ਹੋ ਗਈ। ਸੋ ਹੁਣ ਅਸੀਂ ਡਿਪਾਰਟਮੈਂਟ ਨੇ ਵੀਹ ਦਿਨ ਪਹਿਲਾਂ ਤੋਂ ਪਾਣੀ ਛੱਡਣਾ ਸ਼ੁਰੂ ਕੀਤਾ। ਪਾਣੀ ਓਨਾ ਹੀ ਆ ਗਿਆ ਸੀ, ਪਰ ਤਰੀਕੇ ਨਾਲ ਪਾਣੀ ਛੱਡਿਆ ਗਿਆ ਤੇ ਨੁਕਸਾਨ ਬੜਾ ਘੱਟ ਹੋਇਆ।
ਸੋ ਸਰ, ਇਸ ਵਕਤ ਪੰਜਾਬ 'ਚ ਕਿੰਨਾ ਨੁਕਸਾਨ ਜਿਹੜਾ ਅੰਦਾਜ਼ਾ ਜਿਹੜਾ ਲਗਾਇਆ ਜਾ ਸਕਦਾ, ਕਿੰਨਾ ਕੁ ਦੇ ਕਰੀਬ ਦਾ ਨੁਕਸਾਨ?
ਨੁਕਸਾਨ ਤਾਂ ਦੇਖੋ, ਇਹ ਜਦੋਂ ਹੜ੍ਹਾਂ ਦਾ ਪਾਣੀ ਉਤਰੇਗਾ ਫੇਰ ਅੰਦਾਜ਼ਾ ਲੱਗੇਗਾ, ਪਰ ਅੱਜ ਸਰਕਾਰ ਦੇ ਸਾਹਮਣੇ ਸਥਿਤੀ ਕੀ ਹੁੰਦੀ ਹੈ, ਜਦੋਂ ਇਸ ਤਰ੍ਹਾਂ ਦੀ ਗੱਲ ਆ ਜਾਂਦੀ ਹੈ, ਉਸ ਸਮੇਂ ਸਿਰਫ ਤੇ ਸਿਰਫ ਗੱਲ ਇਹ ਹੁੰਦੀ ਹੈ ਕਿ ਨੁਕਸਾਨ ਘੱਟ ਤੋਂ ਘੱਟ ਹੋਵੇ ਤੇ ਲੋਕਾਂ ਦੀ ਹਿਫਾਜ਼ਤ ਕੀਤੀ ਜਾਵੇ। ਸੋ ਅਸੀਂ ਉਸ ਗੱਲ ਤੇ ਲੱਗੇ ਹੋਏ ਹਾਂ। ਮੈਂ ਸਾਰੇ ਜ਼ਿਲ੍ਹੇ, ਫਾਜ਼ਿਲਕਾ ਹੈ, ਕਪੂਰਥਲਾ ਹੈ, ਤਰਨ ਤਾਰਨ ਹੈ, ਫਿਰੋਜ਼ਪੁਰ ਹੈ, ਉੱਥੇ ਵੀ ਜਾ ਕੇ ਆਇਆ। ਇੱਥੇ ਹੁਣ ਹੁਸ਼ਿਆਰਪੁਰ ਤੇ ਗੁਰਦਾਸਪੁਰ ਆਇਆ। ਹਰ ਜਗ੍ਹਾ ਸਾਡੇ ਡਿਪਾਰਟਮੈਂਟ ਦੇ ਚੀਫ ਇੰਜੀਨੀਅਰ, ਸੈਕਟਰੀ ਤੋਂ ਲੈ ਕੇ ਸਾਰੇ ਬੰਦੇ ਚੌਵੀ ਘੰਟੇ ਡਿਊਟੀ ਤੇ ਲੱਗੇ ਆ। ਸਾਰਾ ਸਾਡਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਡਿਪਟੀ ਕਮਿਸ਼ਨਰ ਤੋਂ ਲੈ ਕੇ ਪਟਵਾਰੀ ਤੱਕ ਉਹ ਸਾਰੇ ਲੱਗੇ ਹੋਏ ਆ। ਸਾਡੀ ਪਾਰਟੀ ਦੇ ਸਾਰੇ ਆਗੂ ਸਾਹਿਬਾਨ, ਉਹ ਸਾਰੇ ਨਿਚਲੇ ਵਰਕਰ ਤੋਂ ਲੈ ਕੇ ਉਹ ਸਾਰੇ ਲੱਗੇ ਹੋਏ ਆ ਤੇ ਲੋਕਾਂ ਨੂੰ ਇਸ ਚੀਜ਼ ਦੀ ਤਸੱਲੀ ਹੈ ਕਿ ਅਸੀਂ ਜਿੱਥੇ ਮੈਡੀਕਲ ਟੀਮਾਂ ਦੀ ਲੋੜ ਸੀ ਉਹ ਦਿੱਤੀਆਂ ਨੇ, ਕਿਤੇ ਪਸ਼ੂਆਂ ਨੂੰ ਹਰੇ ਚਾਰੇ ਦੀ ਲੋੜ ਸੀ ਉਹ ਦਿੱਤੀ ਹੈ, ਜਿੱਥੇ ਵੀ ਕਿਤੇ ਜਿਸ ਚੀਜ਼ ਦੀ ਜ਼ਰੂਰਤ ਹੈ ਉਹ ਸਰਕਾਰ ਵੱਲੋਂ ਪ੍ਰੋਵਾਈਡ ਕੀਤੀ ਗਈ। ਜਿੱਥੇ ਮਹਿਕਮੇ ਵੱਲੋਂ ਕੋਈ ਕੰਮ ਕਰਨ ਦੀ ਲੋੜ ਸੀ ਉੱਥੇ ਮਸ਼ੀਨਾਂ ਖੜੀਆਂ ਨੇ। ਸੋ ਅੱਜ ਲੋਕ ਇਸ ਚੀਜ਼ ਤੇ ਸੰਤੁਸ਼ਟ ਆ ਕਿ ਹੁਣ ਜੋ ਸਰਕਾਰ ਕਰ ਸਕਦੀ ਸੀ ਕਰ ਰਹੀ ਹੈ। ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹ ਸਾਰੇ ਹਲਕਿਆਂ ਦਾ ਦੌਰਾ ਕਰਕੇ ਗਏ ਆ, ਖੁਦ ਮੋਨੀਟਰਿੰਗ ਕਰ ਰਹੇ ਆ ਤੇ ਹਦਾਇਤਾਂ ਸਾਡੇ ਅਫਸਰ ਸਾਹਿਬਾਨਾਂ ਨੂੰ ਇਹ ਨੇ ਕਿ ਸੈਕਟਰ ਵੰਡ ਕੇ, ਇਹ ਨਹੀਂ ਕੋਈ ਜੁਆਇੰਟ ਉੱਥੇ ਕਹਿਤਾ ਵੀ ਫਲਾਂ ਐਕਸੀਅਨ ਉੱਥੇ ਖੜਿਆ ਤੇ ਫਲਾਂ ਐਸਈ ਖੜਿਆ, ਨਹੀਂ, ਅਸੀਂ ਸੈਕਟਰਾਂ ਦੇ ਵਿੱਚ ਵੰਡ ਕੇ ਕੰਮ ਦਿੱਤੇ ਹੋਏ ਆ ਤੇ ਜਿੱਥੇ ਡਿਊਟੀ ਦਿੱਤੀ ਹੈ ਨਾਲ ਜ਼ਿੰਮੇਵਾਰੀ ਦਿੱਤੀ ਹੈ ਕਿ ਤੁਸੀਂ ਆਪਣਾ ਉੱਥੇ ਦੇਖ ਕੇ ਕੰਮ ਕਰਨਾ ਤੇ ਜੋ ਕਮੀਆਂ ਨੇ, ਜਿੱਥੇ ਕਿਤੇ ਹੋਰ ਕੁਝ ਕੀਤਾ ਜਾ ਸਕਦਾ ਹੈ, ਸਾਰੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੀ ਹਦਾਇਤਾਂ ਨੇ। ਸੋ ਅਸੀਂ ਸਾਰਾ ਇਹ ਡਾਟਾ ਕਲੈਕਟ ਕਰਕੇ ਉਸ ਤੋਂ ਬਾਅਦ ਅਸੀਂ ਸਾਰੇ ਉਹਨਾਂ ਜਗ੍ਹਾ ਤੇ ਕੰਮ ਕਰਾਂਗੇ ਜਿੱਥੇ ਇਸ ਨੁਕਸਾਨ ਨੂੰ ਕਦੇ ਵੀ ਇਨ ਫਿਊਚਰ ਕੋਈ ਗੱਲ ਆਉਂਦੀ ਹੈ ਨਾ ਨੁਕਸਾਨ ਹੋਵੇ, ਘੱਟ ਕੀਤਾ ਜਾਵੇ। ਤੇ ਜਿਹੜੇ ਬੰਨ ਨੇ, ਮੈਨੂੰ ਇਹ ਵੀ ਦੱਸਦਿਆਂ ਤਸੱਲੀ ਆ ਕਿ ਜਿਹੜੇ ਬੰਨ ਸੀ ਕੋਈ ਬੰਨ ਨਹੀਂ ਟੁੱਟੇ, ਕਿਤੇ ਓਵਰਫਲੋ ਹੋ ਗਏ। ਹੁਣ ਚੱਕੀ ਦਰਿਆ ਦੇ ਵਿੱਚੋਂ ਪਾਣੀ ਆ ਗਿਆ, ਉਹ ਸਤਾਨਵੇਂ ਹਜ਼ਾਰ ਕਿਊਸਿਕ ਆ ਗਿਆ, ਇੱਕਦਮ ਆ ਗਿਆ, ਤਾਂ ਬੰਨ ਖੜੇ ਨੇ, ਓਵਰਫਲੋ ਹੋ ਗਏ। ਸੋ ਉਸ ਤਰ੍ਹਾਂ ਦੀ ਗੱਲ ਆ ਗਈ ਤੇ ਨਹੀਂ ਕਿਤੇ ਕੋਈ ਬੰਨ ਨਹੀਂ ਟੁੱਟੇ। ਪੰਜਾਬ ਦੇ ਵਿੱਚ ਸਾਰੀ ਸਥਿਤੀ ਕੰਟਰੋਲ ਦੇ ਵਿੱਚ ਰਹੀ ਹੈ। ਪਰ ਮੈਂ ਨਾਲ ਇਹ ਗੱਲ ਤੁਹਾਡੇ ਮਾਧਿਅਮ ਦੇ ਰਾਹੀਂ ਜ਼ਰੂਰ ਕਹਿਣੀ ਚਾਹਣਾ ਕਿ ਦੇਖੋ, ਦਰਿਆਵਾਂ ਦਾ ਪਾਣੀ ਹੈ, ਦਰਿਆਵਾਂ ਦੇ ਵਿੱਚ ਹੜ੍ਹ ਆਇਆ ਹੈ, ਉਹਦਾ ਨੁਕਸਾਨ ਅਸੀਂ ਝੱਲ ਰਹੇ ਹਾਂ, ਪੰਜਾਬ ਦੇ ਲੋਕ ਝੱਲ ਰਹੇ ਨੇ। ਤੇ ਪਰ ਜਦੋਂ ਪਾਣੀ ਵੰਡਣ ਦੀ ਗੱਲ ਆਉਂਦੀ ਆ, ਉਦੋਂ ਸਾਰੀਆਂ ਸਟੇਟਾਂ ਖੜੀਆਂ ਹੁੰਦੀਆਂ ਨੇ। ਦਿੱਲੀ ਦੀ ਸਰਕਾਰ, ਬੀਜੇਪੀ ਦੀ ਸਰਕਾਰ, ਮੈਨੂੰ ਕਹਿਣ ਦੇ ਵਿੱਚ ਕੋਈ ਹਿੱਚ ਨਹੀਂ, ਜਦੋਂ ਦੋ ਮਹੀਨੇ ਪਹਿਲਾਂ ਹਰਿਆਣੇ ਦਾ ਪਾਣੀ ਆਪਣਾ ਯੂਟਿਲਾਈਜ਼ ਕਰਨ ਤੋਂ ਬਾਅਦ ਸਾਡਾ ਪਾਣੀ ਧੱਕੇ ਨਾਲ ਖੋਹਣਾ ਸੀ, ਉਹਨਾਂ ਦੀ ਪਿੱਠ ਤੇ ਆ ਕੇ ਖੜ ਗਈ। ਪਰ ਅੱਜ ਜਦੋਂ ਪੰਜਾਬ ਡੁੱਬ ਰਿਹਾ ਹੈ ਔਰ ਇਹਨਾਂ ਦੀਆਂ ਗਲਤੀਆਂ ਕਰਕੇ ਡੁੱਬ ਰਿਹਾ ਹੈ, ਸਾਡਾ ਪਾਣੀ ਰਾਈਪੇਰੀਅਨ ਕਾਨੂੰਨ ਦੇ ਉਲਟ ਰਾਈਪੇਰ ਉਹਨਾਂ ਸਟੇਟਾਂ ਨੂੰ ਦੇ ਦਿੱਤਾ ਗਿਆ ਜਿੱਥੇ ਉਹਨਾਂ ਦਾ ਪਾਣੀ ਦਾ ਹੱਕ ਨਹੀਂ ਬਣਦਾ ਸੀ। ਪਰ ਕਿਤੇ ਇਹ ਨਹੀਂ ਲਿਖਿਆ ਕਿ ਜੇ ਕਿਤੇ ਨੁਕਸਾਨ ਹੁੰਦਾ, ਉਹ ਵੀ ਹਿੱਸੇਦਾਰ ਨੇ ਵਿੱਚ। ਨਾ ਕਿਸੇ ਕੇਂਦਰ ਸਰਕਾਰ ਨੇ, ਨਾ ਇਹਨਾਂ ਸਰਕਾਰਾਂ ਨੇ, ਮਦਦ ਦੀ ਗੱਲ ਦੂਰ ਦੀ ਗੱਲ ਹੈ, ਕਿਸੇ ਨੇ ਹਾਅ ਦਾ ਨਾਅਰਾ ਨਹੀਂ ਮਾਰਿਆ, ਕਿਸੇ ਨੇ ਹਮਦਰਦੀ ਜ਼ਾਹਰ ਨਹੀਂ ਕੀਤੀ। ਹੁਣ ਜਦੋਂ ਤੀਹ ਸਤੰਬਰ ਦੀ ਡੇਟ ਆ ਗਈ, ਉਦੋਂ ਸਾਰੇ ਆ ਜਾਣਗੇ। ਉਦੋਂ ਕਹਿਣਗੇ ਜੀ ਇਸ ਡੈਮ ਦੇ ਵਿੱਚ ਇੰਨਾ ਪਾਣੀ ਆ, ਇਸ ਡੈਮ ਦੇ ਵਿੱਚ ਇੰਨਾ ਪਾਣੀ ਆ, ਸਾਡਾ ਇੰਨਾ ਹਿੱਸਾ ਬਣਦਾ ਤੇ ਸਾਡਾ ਹਿੱਸਾ ਦੇ ਦਿਓ। ਇਹ ਗੱਲਾਂ ਵਧੀਆ ਨਹੀਂ, ਪਰ ਮੈਂ ਤੁਹਾਡਾ ਮੀਡੀਆ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਮੀਡੀਆ ਦੇ ਤੁਹਾਡੇ ਰਾਹੀਂ ਪੂਰਾ ਦੇਸ਼ ਦੇਖੇਗਾ ਕਿ ਪੰਜਾਬ ਦੇ ਵਿੱਚ ਅੱਜ ਕੀ ਹੋ ਰਿਹਾ ਹੈ। ਅੱਜ ਪੰਜਾਬ ਦੇ ਨੁਕਸਾਨ ਪੰਜਾਬ ਦੀ ਸਰਕਾਰ ਝੱਲ ਰਹੀ ਆ ਤੇ ਜਦੋਂ ਦੋ ਮਹੀਨੇ ਪਹਿਲਾਂ ਦਾ ਵੀ ਕੰਪੈਰੀਜ਼ਨ ਕਰਨਗੇ ਵੀ ਉਦੋਂ ਕੀ ਹੋਇਆ। ਤੇ ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।
ਤੁਹਾਡੇ ਟੀਵੀ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹੋ ਜਿਹੇ ਵਰ੍ਹਦੀ ਬਾਰਿਸ਼ 'ਚ ਆਪਣੇ ਜ਼ਰੂਰੀ ਰੁਝੇਵੇਂ ਦਾ ਟਾਈਮ ਕੱਢ ਕੇ ਸਾਡੇ ਪਿੰਡ ਬਾਬੇ ਗੁੱਜੇ ਪੀਰ ਦੀ ਜਗ੍ਹਾ ਦੀ ਕਵਰਿੰਗ ਵਾਸਤੇ, ਮੇਲੇ ਵਾਸਤੇ ਇੱਥੇ ਆਏ। ਇਹ ਮੇਲਾ ਹਰ ਸਾਲ ਚੌਵੀ ਅਤੇ ਪੰਜੀ ਅਗਸਤ ਨੂੰ ਹੁੰਦਾ। ਚੌਵੀ ਅਗਸਤ ਨੂੰ ਸਵੇਰੇ ਝੰਡੇ ਦੀ ਰਸਮ ਹੁੰਦੀ ਆ, ਬਾਅਦ ਚ ਵਾਲੀਬਾਲ ਹੁੰਦੀਆਂ ਨੇ ਤੇ ਪਿੰਡਾਂ ਦੇ ਕਬੱਡੀ ਦੇ ਮੈਚ ਹੁੰਦੇ ਆ। ਤੇ ਪੱਚੀ ਤਰੀਕ ਨੂੰ ਜਿਹੜਾ ਵਾ ਇੱਕ ਵਜੇ ਸਿੰਗਰ ਲੱਗਦਾ ਤੇ ਚਾਰ ਵਜੇ ਇੱਕ ਪਿੰਡਾਂ ਦੀਆਂ ਕਬੱਡੀਆਂ ਹੁੰਦੀਆਂ ਨੇ। ਜਿਸ ਤਰ੍ਹਾਂ ਅੱਜ ਹੋਣੀ ਸੀ, ਬਾਰਿਸ਼ ਕਰਕੇ ਨਹੀਂ ਹੋ ਸਕੀ। ਬਹੁਤ ਤਗੜੀ ਕਬੱਡੀ, ਇਹਦੇ ਵਿੱਚ ਇੱਕ ਟਰੈਕਟਰ ਦਿੱਤਾ ਜਾਣਾ ਸੀ, ਇਹ ਟਰੈਕਟਰ ਦਿੱਤਾ ਜਾਣਾ ਸੀ। ਇਹ ਮੇਲੇ ਦਾ ਇਹ ਆ ਵੀ ਲੋਕ ਲਾਗੇ ਦੇ ਮਿਹਨਤ ਕਰਦੇ ਆ, ਸਰੀਰ ਨੂੰ ਐਕਸਰਸਾਈਜ਼ ਕਰਦੇ ਆ, ਨਸ਼ਿਆਂ ਤੋਂ ਰਹਿਤ ਹੁੰਦੇ ਆ। ਇੱਕ ਅਸੀਂ ਵਰਸੋਲੇ ਮੇਲੇ 'ਚ ਕਬੱਡੀ ਖੇਡਣੀ ਆ, ਵਾਲੀਬਾਲ ਖੇਡਣਾ ਵਾ, ਬੱਚਿਆਂ ਨੂੰ ਸਾਹ ਮਿਲਦਾ। ਇਹੋ ਜਿਹੇ ਮੇਲੇ ਖੇਡਾਂ ਹਰ ਥਾਂ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਖੇਡਾਂ ਦਾ ਬਹੁਤ ਫਾਇਦਾ ਵਾ, ਨਸ਼ੇ ਤੋਂ ਤਾਂ ਹੀ ਬੱਚੇ ਰਹਿਤ ਹੁੰਦੇ ਆ। ਹੁਣ ਅਸੀਂ ਜਦੋਂ ਜਾਈਦਾ ਪਿੰਡਾਂ 'ਚ ਵੇਖੀਦਾ ਸੀ, ਕੋਈ ਵਾਲੀਬਾਲ ਕਿਸੇ ਪਿੰਡ ਚੱਲਦਾ ਸੀ, ਕਿਸੇ ਪਿੰਡ 'ਚ ਕਬੱਡੀ ਚੱਲਦੀ ਸੀ, ਉਹ ਕਹਿੰਦੇ ਵਰਸੋਲੇ ਮੇਲਾ ਉਹਨਾਂ ਦੇ ਉੱਤੇ ਖੇਡਣਾ। ਤੇ ਅੱਜ ਜਿਹੜਾ ਉਹ ਮੁੱਖ ਮਹਿਮਾਨ ਮੰਤਰੀ ਸਾਹਿਬ ਆਉਣੇ ਆ, ਬਰਿੰਦਰ ਕੁਮਾਰ ਗੋਇਲ, ਤੇ ਹੋਰ ਜੋ ਵੀ ਲੀਡਰ ਆਉਣਗੇ, ਇੱਕ ਰਮਨ ਵੈਲ ਰਮਨ ਬਹਿਲ ਨੇ। ਬਾਕੀ ਹਾਂਜੀ।
ਟਰੈਕਟਰ ਵੀ ਦਿੱਤਾ ਜਾਏਗਾ? ਟਰੈਕਟਰ ਇਨਾਮ ਵੀ ਦਿੱਤਾ ਜਾਣਾ?
ਨਹੀਂ, ਉਹ ਤੇ ਕਬੱਡੀ ਦਾ ਮੈਚ ਫਿਰ ਦੁਬਾਰਾ ਕਰਾਏ ਜਾਣਗੇ, ਫਿਰ ਦਿੱਤਾ ਜਾਏਗਾ। ਅੱਜ ਤੇ ਬੱਸ ਕਰਕੇ ਨਹੀਂ ਹੋਣਾ, ਬਾਅਦ ਚ ਕਰਾਈ ਜਾਏਗੀ ਤਰੀਕ ਰੱਖ ਕੇ।
ਦੁਬਾਰਾ ਬਾਅਦ ਵਿੱਚ ਦਿੱਤਾ ਜਾਏਗਾ?